ਪਰ ਸਰਦੇ ਪਿੰਡ ਫਤਾਹਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਬੀਤੀ ਰਾਤ ਇੱਕ ਘਰ ਜੋ ਕਿ ਗਰੀਬ ਪਰਿਵਾਰ ਦਾ ਘਰ ਹੈ ਤੇ ਸਾਰਾ ਦਿਨ ਮਜ਼ਦੂਰੀ ਕਰਨ ਤੋਂ ਬਾਅਦ ਜਦੋਂ ਰਾਤ ਨੂੰ ਚੁੱਲ੍ਹੇ 'ਚੋਂ ਕਿਤੇ ਰੋਟੀ ਪਕਾਉਂਦੇ ਨੇ ਤਾਂ ਉਸ ਚੁੱਲ੍ਹੇ ਦੇ ਵਿੱਚ ਜਦੋਂ ਮਹਿਲਾ ਰੋਟੀ ਪਕਾ ਰਹੀ ਹੁੰਦੀ ਤਾਂ ਕੁਝ ਨੌਜਵਾਨਾਂ ਵੱਲੋਂ ਘਰ ਤੇ ਹਮਲਾ ਕੀਤਾ ਜਾਂਦਾ ਹੈ ਚੁੱਲ੍ਹਾ ਚੌਂਕਾ ਤੋੜ ਦਿੱਤਾ ਗਿਆ ਜਿਸ ਪ੍ਰਾਤ ਦੇ ਵਿੱਚ ਆਟਾ ਰੱਖਿਆ ਹੋਇਆ ਸੀ ਉਸ ਮਹਿਲਾ ਨੇ ਉਹ ਸਾਰਾ ਆਟਾ ਖਲਾਰ ਦਿੱਤਾ ਗਿਆ ਸਬਜੀ ਭਾਜੀ ਜੋ ਬਣਾਈ ਸੀ ਉਹ ਸਾਰਾ ਕੁਝ ਰੋਟੀਆਂ ਤੁਸੀਂ ਦੇ ਸਕਦੇ ਹੋ ਸਾਰਾ ਕੁਝ ਖਲਾ ਰਹਿ ਗਿਆ ਇੱਟਾਂ ਰੋੜੇ ਜੋ ਨੌਜਵਾਨਾਂ ਵੱਲੋਂ ਉਹਨਾਂ ਦੇ ਘਰ ਤੇ ਚਲਾਏ ਗਏ ਸੋ ਅੰਦਰ ਦੀਆਂ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਕਿਵੇਂ ਇੱਕ ਕਮਰੇ ਦੇ ਵਿੱਚ ਸਾਰਾ ਪਰਿਵਾਰ ਗੁਜ਼ਾਰਾ ਕਰਦਾ ਤੇ ਤੁਹਾਨੂੰ ਹਰ ਥਾਂ ਇੱਟਾਂ ਰੋੜੇ ਹੀ ਨਜ਼ਰ ਦਿਖਾਈ ਦੇਣਗੇ ਕਿਉਂਕਿ ਕੁਝ ਨੌਜਵਾਨਾਂ ਵੱਲੋਂ ਇਸ ਘਰ ਦੇ ਉੱਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਸੋ ਪਿੰਡ ਪਤਾਪੁਰ ਦੇ ਵਿੱਚ ਇੱਕ ਗਰੀਬ ਘਰ ਪਰਿਵਾਰ ਦੇ ਘਰ ਦੇ ਉੱਤੇ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਉਹਨਾਂ ਨੇ ਕਿਹਾ ਕਿ ਕਿਸੇ ਵੀ આરોપી ਨੂੰ ਬਖਸ਼ਿਆ ਨਹੀਂ ਜਾਵੇਗਾ ਸੋ ਪਿੰਡ ਫਤਾਪੁਰ ਦੇ ਵਿੱਚ ਇਹ ਗਰੀਬ ਪਰਿਵਾਰ ਦੇ ਉੱਤੇ ਕੁਝ ਨੌਜਵਾਨਾਂ ਵੱਲੋਂ ਬੀਤੀ ਰਾਤ ਇੱਟਾ ਰੋੜਿਆਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਦੱਸਿਆ ਜਾ ਰਿਹਾ ਕਿ ਬੀਤੇ ਦਿਨੇ ਵੀ ਕੁਝ ਨੌਜਵਾਨ ਹਮਲਾ ਕਰਦੇ ਨੇ ਰਾਜਨਾਮਾ ਹੁੰਦਾ ਪਰ ਅੱਜ ਫਿਰ ਕੁਝ ਨੌਜਵਾਨ ਆ ਕੇ ਇਸ ਘਰ ਦੇ ਉੱਤੇ ਇੱਟਾਂ ਰੋੜੇ ਨਾਲ ਹਮਲਾ ਕਰ ਦਿੰਦੇ ਨੇ ਸੋ ਸਾਰਾ ਪਿੰਡ ਜਰੂਰ ਇਕੱਠਾ ਹੋਇਆ ਸੋ ਗਰੀਬ ਪਰਿਵਾਰ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਗਰੀਬ ਪਰਿਵਾਰ ਜਦ ਰੋਟੀ ਖਾਣ ਦੀ ਤਿਆਰੀ ਕਰ ਰਿਹਾ ਪਕਾ ਰਿਹਾ ਤਾਂ ਉਸ ਘਰ ਦੇ ਉੱਤੇ ਇੱਟਾਂ ਰੋੜੇ ਦੇ ਨਾਲ ਹਮਲਾ ਕਰ ਦਿੱਤਾ ਗਿਆ ਸੋ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਕਿਸੇ ਵੀ આરોપી ਨੂੰ ਬਖਸ਼ਿਆ ਨਹੀਂ ਜਾਵੇਗਾ ਆਓ ਤੁਹਾਨੂੰ ਸੁਣਾਉਣਾ ਕਿ ਕਹਿਣਾ ਇਸ ਮੌਕੇ ਤੇ ਪਰਿਵਾਰ ਦਾ ਜੋ ਕਿ ਇਨਸਾਫ ਦੀ ਗੋਹਾਰ ਲਗਾ ਰਿਹਾ ਹੈ ਮੇਰਾ ਨਾਮ ਜੀ ਮੰਗਾ ਹਾਂ ਕਿਹੜਾ ਏਰੀਆ ਇਹ ਪਿੰਡ ਪਤਾਪੁਰ ਜੀ ਕੀ ਗਲਬਤ ਕੀ ਹੋਈ ਹੈ ਗਲਬਤ ਹੋਈ ਹੈ ਸਾਡਾ ਨਾ ਬੇਟਾ ਆਵਲਾ ਤੇ ਇਸ ਬੇਟੇ ਦੇ ਉਹਦੇ ਨਾਲ ਚਪੇਰਾ ਮਾਰੀਆਂ ਔਰ ਮੇਰਾ ਬੇਟਾ ਗਿਆ ਵੱਡਾ ਕਹਿੰਦਾ ਕਿ ਅੰਕਲ ਇਹਨੂੰ ਕਿਉਂ ਚਪੇਰਾ ਮਾਰੀਆਂ ਤੇ ਮੇਰੇ ਬੇਰੇ ਨੂੰ ਨੇ ਧੱਕਾ ਮਾਰ ਕੇ ਸੁੱਟਤਾ ਉਹਦੇ ਵਿੱਚ ਮੁਰਚੂ ਦਾ ਮੁੰਡਾ ਜਵਾਨ ਉਹ ਤੇ ਉਹ ਆਪ ਇਹਦੇ ਗੱਲ ਪੈ ਗਏ ਉਹਦੇ ਲਾਗੇ ਘਾਰੇ ਤਿੰਨ ਚਾਰ ਚਾਚੇ ਤਾਇਆ ਦੇ ਉਹ ਵੀ ਇਹਦੇ ਗਲੇ ਪੈ ਗਏ ਆ ਤੇ ਸਾਨੂੰ ਛੋਟੇ ਬੱਚਿਆਂ ਨੇ ਆਣ ਕੇ ਦੱਸਿਆ ਭੱਲੇ ਆਲੇ ਤੁਹਾਡੇ ਮੁੰਡੇ ਦੇ ਗੱਲ ਪੈ ਗਏ ਆ ਕੌਣ ਸੀ ਲੋਕ ਕਿਹੜੇ ਗੱਲ ਪਏ ਕਿੰਨਾ ਤੁਹਾਡੀ ਗੱਲ ਬਤ ਉਹ ਜੀ ਇੱਥੋਂ ਜਾ ਕੇ ਤਿੰਨ ਚਾਰ ਗਲੀਆਂ ਛੱਡ ਕੇ ਹਾਂਜੀ ਘਾਰੇ ਉਹਨਾਂ ਦਾ ਉਹਦਾ ਨਾਮ ਸੱਤਾ ਇੱਕ ਉਹਦਾ ਭਰਾ ਹੈਗਾ ਜੇ ਡੀਸੀ ਇੱਕ ਨਾਮ ਆ ਜੱਜ ਆ ਉਦੋਂ ਗਾੜੀ ਉਹਨਾਂ ਦੇ ਮੁੰਡੇ ਆ ਬੇਟੇ ਦੇ ਗੱਲ ਪੈ ਜਦੋਂ ਸਾਨੂੰ ਉਹਨਾਂ ਆਣ ਕੇ ਦੱਸਿਆ ਕਿ ਤੁਹਾਡੇ ਬੱਚੇ ਦੇ ਗੱਲ ਪੈ ਅਸੀਂ ਮੈਂ ਤੇ ਮੇਰੀ ਘਰ ਦੀ ਗਏ ਆ ਉੱਗੋਂ ਇੱਟ ਡੋਰਾ ਚਲਣ ਲੱਪੇ ਆ ਕੱਲ ਵੀ ਮਹਲਾਇਤਾਂ ਇਕੱਠਾ ਹੋਇਆ ਫੇਰ ਅਸੀਂ ਘਰੇ ਆ ਗਏ ਆਪਣੇ ਸਾਨੂੰ ਸਾਡੇ ਇਲਾਕੇ ਦਾ ਪ੍ਰਧਾਨ ਉਹਨੇ ਸਮਝਾਇਆ ਵੀ ਹੁਣ ਨਹੀਂ ਕੋਈ ਗੱਲ ਕਰਨੀ ਉਹਦੇ ਵਿੱਚ ਉਹਨਾਂ ਨੂੰ ਸਮਝਾਇਆ ਫੇਰ ਰਾਤੀ 25-30 ਮੁੰਡੇ ਲੈ ਕੇ ਸਾਡੇ ਘਰੇ ਆਇਆ ਰਾਤੀ ਵੀ ਸਾਡੇ ਨਾਲ ਪੈ ਕੇ ਗਿਆ ਰਾਤੀ ਵੀ ਅਸੀਂ ਜੋ ਰੋਲਾ ਪਾ ਪਾਇਆ ਫੇਰ ਮਹਲਾ ਇਕੱਠਾ ਹੋਇਆ ਕੋਈ ਪੁਰਾਣੇ ਰੰਜਿਸ਼ ਹੈ ਨਹੀਂ ਜੀ ਕੋਈ ਨਹੀਂ ਐ ਸੁਪਾ ਬੇਟੇ ਤੋਂ ਗੱਲ ਹੋਈ ਜੇ ਅ ਬੇਟੇ ਦੇ ਸੁਪਨੇ ਚ ਪੈਣਾ ਮਾਰੀਆਂ ਪਰਸੋਂ ਗੱਲਬਾਤ ਕੀ ਦੱਸਦੇ ਨੇ ਬੇਟਾ ਕੀ ਦੱਸਦਾ ਕਿ ਕੀ ਗੱਲਬਾਤ ਹੋਈ ਕਿੰਗਾ ਕਿ ਇਹ ਮੇਰੇ ਲਾਗੂ ਨਹੀਂ ਲੰਘਿਆ ਉੱਥੇ ਨਾ ਮੰਦਿਰ ਬਣਿਆ ਬਾਲਮੀਕ ਸਾਮੀ ਦਾ ਉਹਦੇ ਵਿੱਚ ਉੱਥੇ ਸਾਰੇ ਬੱਚੇ ਖੇਡਦੇ ਪਏ ਕਹੇ ਬੱਚੇ ਨੇ ਇੱਕ ਦੂਜੇ ਬੱਚੇ ਨੂੰ ਗਾਲ ਕੱਢੀ ਕਹਿੰਦਾ ਇਹਨੇ ਗਾਲ ਕੋ ਕੱਢੀ ਆ ਜੀ ਉਹਦੇ ਵਿੱਚ ਮਤਲਬ ਇਸ ਬੱਚੇ ਦੇ ਉਹਨੇ ਚਪੇਰਾ ਮਾਰਤੀਆ ਤੇ ਹੁਣ ਕਿੰਨੇ ਜਨੇ ਆਏ ਸੀ ਅੱਜ ਹੁਣ 10 ਬਾਲ ਜਨੇ ਆਏ ਆ ਘਰ ਦੀ ਮੇਰੀ ਇੱਥੇ ਖੜੀ ਆ ਅਸੀਂ ਅੰਦਰ ਉਹ ਰੋਟੀਆਂ ਬਣਾਉਂਦੀ ਪਈ ਅਸੀਂ ਅੰਦਰ ਲੰਮੇ ਪਏ ਆ ਜਦੋਂ ਉਹਨੇ ਇਹ ਰੋਲਾ ਚਲਾਇਆ ਮੇਰਾ ਬੇਟਾ ਵੱਡਾ ਮੈਂ ਇਹਨੂੰ ਦੋ ਦਵਾ ਸੈਰ ਤੇ ਕਰਤਾ ਨੁੱਕੜੇ ਪੇਟੀ ਦੇ ਮੈਂ ਹਾ ਪੁੱਤ ਇਹਨਾਂ ਨੂੰ ਸੱਟਾਂ ਲਾ ਕੇ ਸਾਨੂੰ ਜਾਣੀਆ ਤੁਸੀਂ ਲੋਕ ਜੋ ਫਿਰ ਅਸੀਂ ਰੋਲਾ ਪਾਇਆ ਬਾਹਰ ਨਿਕਲ ਕੇ ਕਿ ਮਤਲਬ ਕਿ ਸਾਨੂੰ ਮਾਰ ਗਏ ਆ ਉਹ ਫਿਰ ਮਲਾਈ ਤੋਂ ਸਾਰਾ ਇਕੱਠਾ ਹੋ ਗਿਆ ਜਨਾਬ ਕੀ ਮੰਗ ਕਰਦੇ ਉਹਨਾਂ ਅਸੀਂ ਐਸੋ ਨੂੰ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਧੱਕਾ ਹੋੰਦਿਆ ਅਸੀਂ ਇੱਕ ਮਤਲਬ ਨਾ ਸਾਡਾ ਕੋਈ ਕੰਧ ਨਾ ਕੋਈ ਕੋਲਾ ਸਾਡੇਆ ਮਤਲਬ ਕਿ ਸਾਨੂੰ ਖਤਰਾ ਇਨਾਂ ਕੋਲੋਂ ਲੱਗੇ ਹੋਣੀ ਹੈ ਹਾਂ ਕੀ ਗਲਤ ਕੀ ਹੋਈ ਤੁਹਾਡੀ ਬਾਜੀ ਇੱਧਰ ਦੀ ਆਏ ਕੰਧ ਟੱਪਿਆ ਤੇ ਉਹਨਾਂ ਨੇ ਕਿਦਾ ਦਵਾ ਦੋੜੇ ਚਲਾਉਣੇ ਸ਼ੁਰੂ ਕਰਤੇ ਇੱਕ ਨੇ ਮੇਰਾ ਸਾਰਾ ਸਾਰਾ ਪਰਕੇ ਕਮੀਜ਼ ਪਾੜਤਾ ਮੈਂ ਦਵਾ ਦਵਾ ਆਪਣਾ ਬਦਨ ਦਾ ਟੱਕਣੇ ਬਾਰੇ ਮੈਂ ਆਪਣਾ ਚਾਹਵਲ ਵੀ ਲੇਟਿਆ ਪਹਿਲਾਂ ਫਿਰ ਮੈਂ ਕੋਟੀ ਪਾਈ ਕਿੰਨੇ ਜਣੇ ਸੀ 12 13 ਜਣੇ ਕੀ ਗਲਤ ਕੀ ਹੋਈ ਜਿਵੇਂ कल दी ਲੜਾਈ ਹੋਈ ਹੋਰ ਤੇ ਅੱਜ ਕੋਈ ਗੱਲ ਨਹੀਂ ਹੋਈ ਅੱਛਾ ਅੱਜ ਵੀਰਾ ਇਸਤਰੀ ਪਏ ਗਿਆ ਹਾਂਜੀ ਅੱਜ ਘਰ ਵਿੱਚ ਕੋਣ ਕੋਣ ਮੌਜੂਦ ਸੀ ਤੁਹਾਡੇ ਘਰ ਇੱਕ ਮੇਰਾ ਭਰਾ ਵਾ ਤੇ ਤਿੰਨੇ ਮੇਰੇ ਬੇਟੇ ਇੱਕ ਮੇਰੀ ਬੇਟੀ ਕੀ ਆਨਸਰ ਉਹਨੇ ਇੱਟੇ ਰੋੜੇ ਚਲਾਏ ਹਾਂਜੀ ਆਓ ਵੇਖ ਲਓ ਅੰਦਰ ਦਾ ਤੁਸੀਂ ਕਰਦੇ ਪੀ ਸੀ ਉਸ ਟਾਈਮ ਰੋਟੀ ਬਣਾਉਂਦੀ ਐ ਤੇ ਰੋੜਾ ਸਾਰੇ ਚਲੋ ਚੰਗਾ ਤੋਂ ਹਾਂਜੀ ਤੇ ਪੁਲਿਸ ਨੂੰ ਮੋਕੇ ਤੇ ਕੀਤਾ ਫੋਨ ਕੋਤ ਨਹੀਂ ਕੀਤਾ ਹਾਂਜੀ ਸਰ ਪਹੁੰਚੀ ਪਹੁੰਚ ਗਈ ਆਈ ਪਹੁੰਚੀ ਪਹੁੰਚ ਹਾਂਜੀ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਦਾ ਅਸੀਂ ਇੱਕ ਮੰਗ ਕਰਦੇ ਵੀ ਸਾਨੂੰ ਸਾਫ ਚਾਹੀਦਾ ਇਹਨਾਂ ਨੂੰ ਦੀ ਕੀ ਨਾਮ ਹੈ ਤੁਹਾਡਾ ਸੁਖਦੀਪ ਸਿੰਘ ਜੀ ਕੀ ਗੱਲਬਾਤ ਕੀ ਹੋਈ ਹੈ ਇਹ ਗਰੀਬ ਘਰ ਦੇ ਵਿੱਚ ਕਾਫੀ ਜਿਹੜੇ ਨੌਜਵਾਨੇ ਗੁੰਡਾ ਕਰਦੇ ਦਿਖਾਈ ਸਰ ਕੱਲ ਨਾ ਇਹਨਾਂ ਦਾ ਥੋੜਾ ਕੋਈ ਝਗੜਾ ਹੋਇਆ ਸੀ ਕੋਈ ਬੱਚੇ ਤੋਂ ਤੇ ਮੈਂ ਗਿਆ ਹਾਂ ਇਹਨਾਂ ਦੋਹਾਂ ਪਾਰਟੀਆਂ ਨਾਲ ਬਾਤਾਂ ਹੀ ਕਰ ਲ ਸਮਝਾਇਆ ਸੀ ਤੇ ਚਲੋ ਘੰਟਾ ਕੇ ਬੈਠੇ ਰਹਿਆ ਕਰੇ ਬਾਅਦ ਘੰਟੇ ਬਾਅਦ ਉਹ ਆਏ ਆ 30 35 ਜਾਣੇ ਤੇ 35 ਜਾਣੇ ਆਏ ਆ ਉਹ ਇਹ ਆਪਣਾ ਕੰਮ ਕਰ ਰਿਹਾ ਸੀ ਕੋਈ ਸਾਖ ਸੁਖ ਬਣ ਰਿਹਾ ਸੀ ਤੇ ਉਹ ਆਣ ਕੇ ਇਹਨਾਂ ਦੇ ਸਾਰੇ ਲੇਡੀਜ਼ ਦੇ ਗੱਲ ਵੀ ਜਾੜਸ ਦੇ ਗਾਲੇ ਪੈ ਗਤੀ 35 ਜਾਣੇ ਉਹ ਜਾਨ ਪ੍ਰਸ਼ਾਤੇ ਆ ਕਈਆਂ ਦੇ ਸੱਤ ਅੱਠ ਜਾਣੇ ਦੇ ਆਪਣਾ ਨਾਂ ਜਾਦਿਆ ਇੱਕ ਡੀਸੀ ਆ ਇੱਕ ਜੱਜ ਆ ਤੇ ਇੱਕ ਹੈਗਾ ਜੇ ਸੱਤਾ ਇੱਕ ਵਿਸ਼ਾਲ ਇੱਕ ਗੈਵੀ ਤੇ ਇੱਕ ਲੱਕੀ ਇੱਕ ਰਵੀ ਇਹ ਜਿਹੜੇ ਆਪ ਨੂੰ ਪੂਰੇ ਵੀ ਪਤਾ ਇਹਨਾਂ ਦਾ ਵੀ ਹਾਡੇ ਘਰ ਦੇ ਲਾਗੇ ਰਹਿੰਦੇ ਆ ਹਾਂਜੀ ਕੀ ਲੱਗਦਾ ਕਿ ਰੰਜਿਸ਼ ਰੱਖੀ ਜਾ ਰਹੀ ਹੈ ਕਿਉਂ ਵਾਰ-ਵਾਰ ਇਹਨਾਂ ਤੇ ਜਿਹੜਾ ਹਮਲਾ ਕੀਤਾ ਜਾ ਸਰ ਹੁਣ ਸਾਨੂੰ ਪਤਾ ਨਹੀਂ ਉਹਨਾਂ ਹੀ ਬੰਦੇ ਭੇਜੇ ਆ 12-13 ਜਣੇ ਫਿਰ ਉਹਨਾਂ ਦਾ ਵੇਖੋ ਨੁਕਸਾਨ ਵੀ ਕਰਕੇ ਤੁਹਾਡੇ ਸਾਹਮਣੇ ਜੋ ਵੀ ਆ ਤੇ ਇਹ ਗਲਤ ਕਰ ਰਹੇ ਆ ਇਹ ਗੁੰਡਾਗਰਦੀ ਆ ਸਰ ਤੇ ਇਹ ਆਪਾਂ ਬੰਦ ਕਰਨੀ ਆ ਕਿਹੜਾ ਪਿੰਡ ਹੈ ਇਹ ਇਹ ਪਿੰਡ ਫਸਾਹਪੁਰਿਆ ਪੱਤੀ ਫਕੀਰਾਂ ਵਾਲੀ ਆ ਜਿਲ੍ਹਾ ਅੰਮ੍ਰਿਤਸਰਿਆ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕਿਉਂਕਿ ਇਹ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਗੁੰਡਾਗਰਦੀ ਸਰ ਪੁਲਿਸ ਆਪਣੀ ਪੂਰੀ ਸਪੋਰਟ ਕਰ ਰਹੀ ਹੈ ਕੱਲ ਵੀ ਮੌਕੇ ਤੇ ਆਈ ਸੀ ਅੱਜ ਵੀ ਮੌਕੇ ਬਹੁਤ ਵਧੀਆ ਡਿਊਟੀ ਕਰ ਰਹੀ ਹੈ ਆਪਣੀ ਠੀਕ ਹੈ ਮੌਕੇ ਤੇ ਪਹੁੰਚ ਜਿਹੜੀ ਫਤਾਪੁਰ ਇੱਕ ਘਰ ਦੇ ਵਿੱਚ ਕਾਫੀ ਨੌਜਵਾਨ ਜਿਹੜੇ ਕਿ ਵੜ ਕੇ ਭੰਨ ਤੋੜ ਕੀਤੀ ਇੱਟਾ ਰੋੜੇ ਚਲਾਏ ਕਿ ਤੁਸੀਂ ਮੌਕੇ ਤੇ ਪਹੁੰਚੋ ਅਸੀਂ ਜਦੋਂ ਮੌਕੇ ਤੇ ਆਏ ਉਦੋਂ ਭੱਜ ਚੁੱਕੇ ਫੜ ਫੜ ਭੱਜ ਗਏ ਸਾਨੂੰ ਵੇਖ ਕੇ ਅੱਛਾ ਜੀ ਸਰਕਾਰੀ ਗੱਡੀ ਵੇਖ ਕੇ ਤੋਂ ਭੱਜ ਗਏ ਸੀਗੇ ਇਹਨਾਂ ਦਾ ਸਵੇਰੇ ਵੀ ਇੱਕ ਰ ਫੈਸਲਾ ਕਰਵਾਇਆ ਸੀਗਾ ਤੇ ਦੁਬਾਰਾ ਫੇਰ ਹੋਣਾ ਚੱਕ ਕੇ ਤੇ ਬੰਦੀ ਕਾਰਵਾਈ ਕਰ ਦੋਨੇ ਆ ਤੁਸੀਂ ਮੌਕੇ ਤੇ ਪਹੁੰਚੋ ਘਰ ਤੇ ਜਿਹੜੀ ਲੇਡੀਜ਼ ਦਾ ਕਹਿਣਾ ਕਿ ਉਹਦੇ ਕੱਪੜੇ ਹੀ ਫਾੜੇ ਗਏ ਨੇ ਇੱਟਾ ਰੋੜੇ ਦੇ ਕਿੰਨੇ ਕਿੰਨੇ ਬੱਚੇ ਆ ਜੀ ਜ ਵੇਖ ਕੇ ਤੇ ਉਹ ਜੋ ਕਾਰਵਾਈਆਂ ਉਹਦੀ ਕਰ ਦਿੱਤੀ ਜਾਊਗੀ ਹੁਣ ਠੀਕ ਕੀ ਲਾ ਕੇ ਇਹਨਾਂ ਨੇ ਫੈਸਲਾ ਕਰਾਇਆ ਇਹਨਾਂ ਦਾ ਕਿ ਆ ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਮੋਤਵਰ ਮੋਤਵਰਾਂ ਨੇ ਫੈਸਲਾ ਕਰਾਇਆ ਇਹਨਾਂ ਦਾ ਵਿੱਚ ਬੈ ਕੇ ਤੇ ਦੁਬਾਰਾ ਹੋਣਾਂ ਦੀ ਜੋ ਕਾਰਵਾਈ ਬੰਦੀ ਇਨਵੈਸਟੀਗੇਸ਼ਨ ਕਰਕੇ ਕਰ ਦਿੱਤੀ ਜਾਊਗੀ